ਮੈਂ ਮਾੜਾ ਕੰਮ ਲਈ ਆਇਆ। ਤੁਸੀਂ ਇੱਕ ਦੱਸੋ, ਪਬਲਿਕ ਮੁੱਦਾ ਹੈ। ਜਿਹੜੇ ਗੁਰੂ ਘਰ ਨੇ ਇਹ ਆਪਣੇ ਪਬਲਿਕ ਲਈ ਬਣੇ ਨੇ। ਤੁਸੀਂ ਬੜੇ ਸਿਆਣੇ ਹੋ, ਇਹ ਛੋਟੀ ਜਿਹੀ ਗੱਲ ਕਰਦੇ ਚੰਗੇ ਨਹੀਂ ਲੱਗਦੇ।
ਉਹ ਨਹੀਂ, ਫਿਰ ਆਪਾਂ
ਇਹ ਬੜੀ
ਨਹੀਂ ਜੀ,
ਸਰਕਾਰ ਦੇ ਵਿਰੁੱਧ ਕਰ ਰਹੇ ਆ ਨਾ, ਉਹਨਾਂ ਦੇ ਤੁਸੀਂ
ਛੋਟੀ ਗੱਲ ਕਰ ਰਹੇ ਆ, ਬੜੀ
ਅਸੀਂ ਕੋਈ ਲੜਨ
ਰੋਡ 'ਤੇ ਜਾ ਕੇ ਕਰ ਲਓ।
ਅਸੀਂ ਇੱਕ ਮਿੰਟ, ਹਰ ਇੱਕ ਬੰਦੇ ਦੀ ਹਰ ਇੱਕ ਮੂਵਮੈਂਟ ਦੀ ਪਲੈਨਿੰਗ ਹੁੰਦੀ ਹੈ।
ਵਾਸਤੇ ਥੋੜੋ ਆਏ ਆ।
ਤੁਸੀਂ ਵੀ ਮੂਵਮੈਂਟਾਂ ਦੇ ਵਿੱਚ ਆਏ ਹੋਵੋਗੇ, ਕੋਈ ਮੂਵਮੈਂਟ ਆਏ ਨਹੀਂ ਲੜੀਆਂ ਜਾਂਦੇ, ਕੋਈ ਲੋਕਾਂ ਨੂੰ ਲਾਮਬੰਦ ਨਹੀਂ।
ਗੁਰੂ ਘਰ ਬੈਠ ਸਕਦਾ, ਬੈਠਣ ਨੂੰ ਕੀ ਹੈ?
ਉਹ ਸੜਕ ਤੇ ਵਗ ਜੂੰਗਾ ਮੈਂ ਉੱਥੇ ਗੱਲ ਕਰਨਾ, ਅਲਾਰਮ ਵੱਜੀ ਜਾਂਦੇ ਨੇ, ਮੇਰੇ ਕੋਲੇ ਮਾਈਕ ਆ, ਮੇਰੇ ਕੋਲੇ ਸਪੀਕਰ ਹੈ। ਗੁਰੂ ਘਰ, ਇੱਕ ਮਿੰਟ, ਤੁਸੀਂ ਐਂ ਦੱਸੋ ਕੋਈ
ਇੱਥੇ ਵੀ ਦੇਖੋ, ਗੁਰੂ
ਨਹੀਂ
ਨਿੱਜੀ,
ਘਰ ਬਹਿ ਕੇ ਤਾੜੀਆਂ ਮਾਰ ਰਹੇ
ਗੁਰੂ, ਨਹੀਂ
ਬਾਈ ਜੀ ਮੇਰਾ ਕੋਈ ਪਹਿਲਾ
ਤੁਸੀਂ।
ਨਹੀਂ, ਤਾੜੀਆਂ ਤੁਸੀਂ ਗੱਲ ਸਮਝੇ ਪ੍ਰੋਫੈਸਰ ਜੀ, ਖੜ ਜਾ ਓਏ, ਹੁਣ ਖੜ ਜਾ।
ਪ੍ਰੋਗਰਾਮ ਨਹੀਂ ਹੈਗਾ, ਤੁਸੀਂ ਬੜੇ ਸਿਆਣੇ ਹੋ। ਮੈਂ ਹਾਂ, ਇਹ ਗੱਲ ਕੋਈ ਚੰਗੀ ਨਹੀਂ ਹੈਗੀ।
ਇੱਕ ਮਿੰਟ ਸੁਣੋ ਸੁਣੋ ਸੁਣੋ, ਆਪਾਂ ਨਾ ਕਿਸੇ ਦੇ ਮਗਰ ਲੱਗ ਕੇ ਨਹੀਂ ਗੱਲ ਕਰਨੀ।
ਤੁਸੀਂ ਪਬਲਿਕ ਤੋਂ, ਤੁਸੀਂ ਪਬਲਿਕ ਨੂੰ ਨਿਰਾਸ਼ ਕਰਦੇ ਹੋ।
ਅਸੀਂ ਕੋਈ, ਸੁਣੋ ਮੇਰੀ ਗੱਲ,
ਕਮਾਲ ਦੀ ਗੱਲ ਹੈ
ਬਾਬਾ ਜੀ ਗੱਲ
ਸੁਣੋ ਸੁਣੋ ਬਾਬਾ ਜੀ, ਖੜ ਜਾ ਇੱਕ ਮਿੰਟ, ਖੜ ਜਾ।
ਬਾਬਾ ਜੀ, ਮੇਰਾ ਵੀ ਤਜਰਬਾ ਹੈ, ਮੈਂ ਵੀ ਕੋਈ ਊਂ ਨਹੀਂ ਤੁਰਿਆ ਫਿਰਦਾ, ਮੈਨੂੰ ਵੀ ਪਤਾ ਇਸ ਚੀਜ਼ ਦਾ।
ਇੱਧਰ ਕਰੋ, ਮੇਰੇ ਧਿਆਨ ਕਰੋ।
ਗੁਰੂ ਘਰ ਤੁਹਾਡਾ ਕੱਲਾ ਦਾ ਕੋਈ ਮਰੀ ਜਾਂਦਾ, ਗੁਰੂ ਸਭ ਦਾ ਸਾਂਝਾ ਗੁਰੂ ਘਰ।
ਓਏ ਖੜ ਜਾ ਯਾਰ ਇੱਕ ਮਿੰਟ। ਕੋਈ ਮਰਜ਼ਾਦਾ ਚੋਂ ਬਾਹਰ ਨਹੀਂ ਜਾਵਾਂਗੇ, ਕੋਈ ਹੁੱਲੜਬਾਜ਼ੀ ਨਹੀਂ ਇੱਥੇ ਹੋਊਗੀ।
ਇੱਥੇ ਬੈਠਾ ਹੈ, ਕਿਸੇ ਨੇ ਜਾਣਾ ਨਹੀਂਗਾ, ਬਾਹਰ ਭੱਜਣ ਦੇਣ।
ਅਸੀਂ ਇਹ ਨਹੀਂ ਕਿ ਅਸੀਂ ਸਿੱਖ ਨਹੀਂ।
ਉਹ ਨਾ ਕਰਿਆ
ਮੈਂ ਵੀ
ਪ੍ਰਸ਼ਾਸਨ ਨੇ ਗੱਲ ਕਹੀ ਹੈ,
ਜੇ ਨਾਅਰੇਬਾਜ਼ੀ ਨਾ ਕਰਿਆ ਜੇ ਕੁਛ
ਸ਼੍ਰੋਮਣੀ ਕਮੇਟੀ ਦਾ ਮੈਂਬਰ ਪਹਿਲਾਂ ਕਹਿੰਦਾ, ਸਾਰਾ ਕੁਝ ਜਾਣਦਾ, ਤੁਹਾਨੂੰ ਵੀ
ਪ੍ਰਸ਼ਾਸਨ ਨੇ ਗੱਲ ਕਹੀ ਹੈ।
ਅਸੀਂ ਭਾਈ ਨਾਰੇ ਬਾਜੀ
ਪ੍ਰਸ਼ਾਸਨ ਦਾ ਕਿਹਾ ਹੋਇਆ।
ਬਾਈ ਜੀ, ਇਹੋ ਜਿਹੀ ਗੱਲ ਨਹੀਂ ਹੁੰਦੀ ਬਾਈ ਜੀ।
ਦੇਖੋ ਜੀ, ਜਿਹੜਾ ਸੁਣੋ ਸੁਣੋ, ਜਿਹੜਾ
ਮੈਂ ਗੁਰੂ ਘਰ ਨੂੰ ਸਮਰਪਿਤ, ਮੈਂ ਗੁਰੂ ਘਰ ਤੋਂ ਬਿਨਾਂ ਸਾਹ ਨਹੀਂ ਲੈਂਦਾ।
ਯਾਰ ਅਸੀਂ ਸਰਕਾਰ ਨਹੀਂ ਕਰਦੇ, ਅਸੀਂ ਸਰਕਾਰ ਨਾਲ ਗੱਲ ਕਰਨੇ ਤੇ ਨਾਲ ਗੱਲ ਨਹੀਂ
ਕਮਾਲ ਦੀ ਗੱਲ ਆ ਯਾਰ। ਹਾਂ,
ਨਹੀਂ ਨਹੀਂ, ਤੁਸੀਂ ਨਹੀਂ,
ਕਰਦੇ, ਅਸੀਂ ਸਰਕਾਰ ਨਾਲ ਗੱਲ ਕਰਦੇ
ਸਤਿਕਾਰ ਨਾਲ ਗੱਲ ਕਰੋ ਤੁਸੀਂ, ਬੈਸੀ ਕਰਦੇ ਹੋ ਗੁਰੂ ਘਰ ਦੇ ਵਿੱਚੋਂ।
ਖੜ ਜਾ,
ਮੈਂ ਬਾਹਰ ਜਾ ਕੇ ਕਿਵੇਂ ਲੋਕਾਂ ਨੂੰ ਲਾਮਬੰਦ ਕਰੂੰ ਜੇ ਗੁਰੂ ਘਰ ਤੁਹਾਡਾ ਇਕੱਲਾ ਦਾ ਗੁਰੂ ਘਰ ਹੈ?
ਅਸੀਂ ਆਖਣਾ ਸਾਡਾ ਕਹਿੰਦਾ ਪਿਆਰ ਨਾਲ ਤੇ ਨਾਲ ਗੱਲ ਕਰਦੇ
ਹਾਂ, ਐਵੇਂ ਕਰੀ ਜਾਂਦੇ ਹੋ, ਆ ਮੀਡੀਆ ਖੜਾ ਐਵੇਂ ਜਲੂਸ ਕਢਾਈ ਜਾਂਦੇ ਹੋ ਆਪਦਾ।
ਇੱਕ ਮਿੰਟ ਸੁਣੋ ਜਥੇਦਾਰ ਜੀ, ਖੜ ਜਾ ਯਾਰ, ਇੱਕ ਮਿੰਟ ਖੜ ਜਾ ਯਾਰ।
ਇਹ ਤੋਂ ਚੰਗਾ ਕੰਮ ਕਿਹੜਾ ਕਰੂਗਾ ਜਿਹੜਾ ਇਹ
ਇਹ ਤੂੰ ਚੰਗਾ
ਸੁਣੋ ਸੁਣੋ ਸਰਦਾਰ ਜੀ, ਸੁਣੋ, ਮੈਨੂੰ ਵੀ ਪਤਾ, ਸੁਣੋ,
ਲੋਕਾਂ ਦੀ ਭੈਣ ਆ ਲੋਕ ਭਲਾਈ ਵਾਲੇ ਖਾਏ ਲਈ ਜਾਂਦੇ ਆ।
ਮਾਰ, ਤੁਸੀਂ ਆਓ ਯਾਰ, ਮਾਰ ਮੇਰਾ ਕੰਮ ਉਹ ਜਿੱਤੋ ਇੱਕ
ਖੜ ਜਾ ਇੱਕ ਮਿੰਟ। ਰਾਜੇ ਨੂੰ ਚਲਾ ਦੇ ਧਿਆਨ ਨਾਲ, ਪਹਿਲਾਂ ਫੇਰ ਲੈ ਲਈ ਫੁਟੇਜ।
ਪਹਿਲਾਂ ਇਹਨੂੰ ਕਰਦੇ।
ਨਾ ਸਾਨੂੰ ਕੋਈ ਹੋਰ ਰੋਕ ਸਕਦਾ ਨਾ ਅਸੀਂ ਬੈਠੇ ਹਾਂ, ਕਿਵੇਂ ਨਾਅਰੇਬਾਜ਼ੀ ਕਰਨ ਲੱਗੇ?
ਬਾਬਾ ਜੀ ਕੋਈ
ਭਾਈ ਜੀ, ਅਸੀਂ ਕੋਈ ਮਾਈਕ ਨਹੀਂ ਲੱਗਿਆ, ਕੋਈ ਧਰਨਾ ਨਹੀਂ, ਕੋਈ ਹਾਏ ਹਾਏ ਨਹੀਂ ਹੋਈ, ਪੀਸਫੁਲੀ ਸਭ ਕੁਝ ਹੋ ਰਿਹਾ।
ਅਸੀਂ ਮਰਜ਼ਾਦਾ ਤੋਂ ਬਾਹਰ ਨਹੀਂ ਗਏ। ਮੈਂ ਵੀ ਸ਼੍ਰੋਮਣੀ, ਤੁਹਾਨੂੰ ਕੀ ਪਤਾ ਮੈਂ ਕੀ
ਸੰਗਤ ਹੀ ਹੈ,
ਇੱਕ ਆਪਣੀ ਕੰਪਲੇਂਟ ਦੱਸੀ ਜਾ ਰਹੀ ਹੈ, ਹੋਰ ਕੁਝ ਨਹੀਂ ਹੈ।
ਮੈਂ ਇਹ ਗੱਲ ਅਸੀਂ ਇਹ ਗੱਲ ਨਹੀਂ
ਅਸੀਂ ਲੋਕਾਂ ਦੇ ਸੁਣ ਨਹੀਂ ਸਕਦੇ।
ਅਸੀਂ
ਕਰਦੇ ਵੀ ਤੁਹਾਡੇ ਨਾਲ ਜਾਂ ਇਹ ਨਹੀਂ ਕਰਦੇ
ਗੋਲਕਾਂ ਦੇ ਵਿੱਚ ਪੈਸਾ ਵੀ ਸੰਗਤ ਹੀ
ਮਾਈਕ ਦੇ ਵਿੱਚ
ਅਸੀਂ
ਪਾਉਂਦੀ।
ਲੋਕ ਇੱਥੇ ਸੁੱਖਾਂ ਸੁੱਕਦੇ ਆ ਕੇ
ਨਾਰੇ ਬਾਜੀ ਕਰਦੇ, ਬਾਹਰ ਜਾ ਕੇ ਸਰਕਾਰ ਨਾਲ ਗੁਰਦੁਆਰੇ
ਇੱਕ ਮਿੰਟ ਵੀਰੇ, ਪਬਲਿਕ ਦੇ ਵਿੱਚ ਕਿਸੇ ਮਾਈਕ ਲਾ ਕੇ
ਕੋਈ ਗੁਰਦੁਆਰੇ ਤੇ ਨਹੀਂ ਹੋਊਗਾ ਨਾ ਮੁਰਦਾਬਾਦ ਜਾਂ ਜਿੰਦਾਬਾਦ ਹੋਵੇ, ਇਹ ਜ਼ਿੰਮੇਵਾਰੀ ਹੈ ਮੇਰੀ।
ਮਾਈਕ ਲਾ ਕੇ ਤਾਂ ਨਹੀਂ ਕੋਈ ਕਿਸੇ ਨੂੰ।
ਚਲੋ ਠੀਕ ਹੈ ਜੀ, ਕਿਤੇ ਕੋਈ ਗੱਲ ਐ ਥੋੜਾ ਹੁੰਦਾ ਜੀ।
ਹਾਂ,
ਕੁਛ ਬੰਦਾ ਹੈ। ਇੱਕ ਮਿੰਟ ਬਾਈ, ਬਾਈ ਬਾਈ
ਫਿਰ ਜੇ ਪਤਾ ਵੀਰੇ ਘੰਟਾ ਹੋ ਗਿਆ ਨਾ, ਘੰਟਾ ਹੋ ਗਿਆ, ਅਸੀਂ ਵੀ ਦੇਖ ਰਹੇ ਹਾਂ। ਮੈਂ ਮੀਡੀਆ ਤੋਂ ਆ, ਮੈਂ ਦੇਖ ਰਿਹਾ ਵੀ ਸਿਰ ਨੰਗੇ ਨੇ।
ਬੈਠ, ਮੈਂ ਠੀਕ ਆ, ਮੈਂ ਠੀਕ ਆ, ਤੂੰ ਮੈਨੂੰ ਕਹਿਤੀ ਗੱਲ ਮੈਂ ਵੀ ਜਿਹੜਾ ਸੈੱਟ ਕੋਈ ਬਹਿ ਜਾ।
ਅਸੀਂ ਗੁਰੂ ਘਰ ਬੈਠ ਕੇ ਹੀ ਨੰਗੇ ਸਿਰ ਬੈਠੇ ਆ, ਕਿਹਨੂੰ ਨਹੀਂ ਹੈਗਾ ਹੈ?
ਟਿਕਾ ਦਿੰਦੇ ਬਾਬਾ ਜੀ, ਪਿਆਰ ਨਾਲ ਕਹਿ ਦਿਓ, ਟਿਕਾ ਦਿੰਦੇ ਆ,
ਉਹ ਯਾਰ ਘੰਟਾ ਹੋ ਗਿਆ ਬੈਠੇ ਨੂੰ,
ਇੱਕ ਮਿੰਟ ਬਾਈ,
ਟਿਕਾ ਦਿੰਦੇ, ਫਿਰ ਕੀ ਗੱਲ।
ਅਸੀਂ ਨਾਨਕੇ ਹਾਂ, ਗੁਰੂ ਘਰ ਬੈਠੇ ਹੋ ਤੁਸੀਂ।
ਇੱਕ ਮਿੰਟ, ਸਾਰਿਆਂ ਨੇ ਬਹਿ ਜਾਓ ਬਾਈ, ਵੀਡੀਓ ਦੇ ਬਿਨਾਂ ਕੋਈ ਬੰਦਾ ਖੜਾ ਨਹੀਂ। ਬਾਈ ਬਹਿ ਜਾ ਯਾਰ, ਬਹਿ ਜਾ, ਬਹਿ ਜਾ।
ਵੀ ਮਰਿਆਦਾ ਤਾਂ ਮਰਿਆਦਾ ਹੀ ਆ, ਜੇ ਗਲਤ ਨੇ ਤਾਂ ਗਲਤ ਨੇ, ਤੁਸੀਂ ਕਿਹੜਾ ਸਹੀ ਹੋ ਫਿਰ?
ਮੈਂ ਆਪੀ ਡਿਊਟੀ ਲਾਉਂਗਾ, ਬਹਿ ਜਾ, ਬਹਿ ਜਾ। ਇੱਕ ਮਿੰਟ, ਇੱਕ ਮਿੰਟ ਬਾਈ ਜੀ, ਇੱਕ ਮਿੰਟ, ਇੱਕ ਮਿੰਟ ਬਸ ਬਾਈ, ਇੱਕ ਮਿੰਟ ਧਿਆਨ ਨਾਲ ਗੱਲ ਸੁਣ ਲਿਓ। ਮੀਡੀਆ ਵਾਲਾ ਸਾਰੇ ਖੜੇ ਰਹਿਣਗੇ। ਆ ਲੜਾਈਆਂ ਨਹੀਂ ਲੜੀਆਂ ਜਾਂਦੀਆਂ। ਤੁਸੀਂ ਕਹਣੋ ਆ ਲੜਾਈਆਂ ਲੜੀਆਂ, ਤੁਸੀਂ ਤਾਂ ਹੋ ਕੇ ਡੰਗਰਾਂ ਵਾਂਗੂ ਚੱਲ ਪਏ। ਜੇ ਇੱਥੇ ਬੈਠਣਾ ਪੈਗਾ ਮਹੀਨਾ ਕਿਵੇਂ ਬੈਠੋਗੇ ਤੁਸੀਂ? ਬੈਠ ਜਾਓਗੇ? ਘੱਟ ਤਾਂ ਮੈਂ ਉਧਰੋਂ ਜਿੰਨਾ ਮਰਜ਼ੀ ਇਕੱਠਾ ਕਰ ਲਿਆ ਮੈਂ ਉਹਦੇ ਪਿੰਡਾਂ ਦੇ ਵਿੱਚੋਂ, ਪਰ ਤੁਹਾਡਾ ਮੈਂ ਤੁਹਾਡੇ ਕਰਕੇ ਆਇਆ। ਤੁਸੀਂ ਮਿੰਟ ਚ ਹੋ ਕੇ ਉਧਰ ਉਧਰ ਹੀ ਹੋ ਕੇ ਤੁਰ ਪਏ। ਸਵੇਰ ਦੀ ਤਿੰਨ ਵਾਰੀ ਚਾਹ ਪੀਤੀ ਹੋਈ, ਰੋਟੀ ਨਹੀਂ ਖਾਧੀ, ਤੁਸੀਂ ਮਿੰਟ ਚ ਉਧਰ ਨੂੰ ਆ ਕਰਕੇ ਚੱਲ ਪਏ। ਓਏ ਬਹਿ ਜਾ ਬਾਈ, ਇੱਕ ਮਿੰਟ ਬੈਠ ਜਾਓ, ਮੈਂ ਤੁਹਾਨੂੰ ਸਾਰਿਆਂ ਨੂੰ ਗੱਲ ਕਰਦਾ।
ਬਹਿ ਜਾਓ, ਬਹਿ ਜਾਓ, ਬਹਿ ਜਾਓ ਸਾਰੇ ਜਾਣੇ। ਮਾੜ ਇੱਕ ਮਿੰਟ, ਇੱਥੇ ਆ ਤੂੰ, ਇੱਥੇ ਪੂਰੀ ਉੱਥੇ ਬੰਦੇ ਚਾਰ ਵਟਾ, ਜਿਹੜੇ ਜਿਹੜੇ ਹੋਰ ਨੇਗੇ ਰੁਦਰਾਕਸ਼ ਗਰੁੱਪ ਵਾਲਿਆਂ ਨੂੰ ਮੈਂ ਦੇਖਦਾ, ਇਹਨਾਂ ਨੂੰ ਫੋਨ ਲਾ ਕੇ ਇੱਕ ਵਾਰੀ ਪੁੱਛ ਸਾਰਿਆਂ ਨੂੰ। ਉੱਥੇ ਬੈਠੋ, ਆਪਣੇ ਤਿੰਨ ਚਾਰ ਬੰਦੇ ਬੈਠੋ, ਇਹਨਾਂ ਨੂੰ ਪੁੱਛੋ ਵੀ ਪੈਸੇ ਜਿਹੜੇ ਜਿਹੜੇ ਇਹਨਾਂ ਦੇ ਜਾਂਦੇ ਨੇ ਪੀੜਤ ਨੇ। ਮੈਂ ਪ੍ਰਸ਼ਾਸਨ ਨੂੰ ਇੱਥੇ ਖੜਾ, ਇੱਥੇ ਐਸਪੀ ਸਾਹਿਬ ਵੀ ਆ ਰਹੇ ਨੇਗੇ, ਉਹਨਾਂ ਨੇ ਵੀ ਆਪਾਂ ਗੱਲਬਾਤ ਕਰਕੇ ਜਿਹੜੇ ਜਿਹੜੇ ਹੋਰ ਗਰੁੱਪਾਂ ਵਾਲੇ ਉਹਨਾਂ ਨੂੰ ਫੋਨ ਲਵਾ, ਠੀਕ ਹੈ?
ਪਹਿਲਾਂ ਰੁਦਰਾਕਸ਼ ਵਾਲੇ।